ਹਾਂਜੀ ਭਾਈ, ਕੀ ਪ੍ਰੋਗਰਾਮ ਹੈ ਗਾਂਹ ਦਾ?
ਗਾਂਹ ਦਾ ਪ੍ਰੋਗਰਾਮ ਇਦਾਂ ਆ, ਕੰਮ ਤੇ ਅੱਜ ਹੈ ਨਹੀਂ ਇੰਨਾ, ਕੰਮ ਥੋੜਾ ਹੀ ਆ ਤੇ ਥੋੜਾ ਜਿਹਾ ਕੰਮ ਕਰਕੇ ਉਸ ਤੋਂ ਬਾਅਦ ਫਿਰ ਅੱਜ ਰਾਤ ਦਾ ਪ੍ਰੋਗਰਾਮ ਕੈਂਪਿੰਗ ਤੁਹਾਨੂੰ ਕਰਾਉਂਦੇ ਆ ਅੱਜ ਰਾਤ।
ਹਾਂਜੀ। ਅੱਛਾ।
ਅੱਗੋਂ ਜਾ ਕੇ ਹਰਮਨ ਨੂੰ ਤੇ ਇੱਕ ਮੁੰਡਾ ਹੋਰ ਆ, ਉਹਨਾਂ ਨੂੰ ਕਰਦੇ ਆ ਪਿਕ। ਸਮਾਨ ਗੱਡੀ 'ਚ ਰੱਖ ਲਿਆ, ਨਾਲੇ ਕਰਨੀ ਉੱਥੋਂ ਗੱਡੀ ਚੇਂਜ, ਗੱਡੀ ਉੱਥੋਂ ਦੂਜੀ ਖੜਾਂਗੇ।
ਅੱਛਾ, ਗੱਡੀ ਭਾਈ ਤੁਹਾਡਾ, ਤੁਸੀਂ ਨਹੀਂ ਜਾਣਾ?
ਭਾਜੀ ਦਾ ਅਜੇ ਥੋੜਾ ਜਿਹਾ,
ਨਹੀਂ ਨਹੀਂ, ਮੈਂ ਵਾਪਸ ਆ ਜਾਣਾ ਕਿਉਂਕਿ ਕੋਈ ਪਿੱਛੋਂ ਕੰਮ ਕਾਰ ਆਇਆ ਤੇ ਫਿਰ ਮੈਂ ਜਾਊਂਗਾ।
Okay okay.
ਬਾਕੀ ਮੌਕੇ ਤੇ ਦੇਖਦੇ ਆ ਕੀ ਬਣਦਾ। ਗੱਡੀ ਚੇਂਜ ਕਰਦੇ ਆ ਪਹਿਲਾਂ ਜਾ ਕੇ, ਨਾਲੇ ਉਹ ਬੰਦੇ ਨੂੰ ਮਿਲਦੇ ਆ। ਕੈਂਪਿੰਗ ਦਾ ਸਮਾਨ ਰੱਖ ਲਿਆ ਗੱਡੀ 'ਚ, ਨਾਲ ਸਾਡਾ ਕੈਮਰਾਮੈਨ ਅਭੀ। ਤੇ ਇਸ ਤੋਂ ਬਾਅਦ ਥੋੜਾ ਜਿਹਾ ਅੱਗੇ ਜਾ ਕੇ ਗੱਡੀ ਚੇਂਜ ਕਰਦੇ ਆ, ਕਰਕੇ ਤੇ ਉਸ ਤੋਂ ਬਾਅਦ ਦੱਸਦੇ ਆ ਨਾਲ ਕੌਣ ਕੌਣ ਜਾਏਗਾ। ਲਓ ਜੀ, ਗੱਡੀ ਕਰਤੀ ਤੇ ਚੇਂਜ, ਤੇ ਦੋ ਬੰਦਿਆਂ ਨਾਲ ਤੁਹਾਨੂੰ ਮਿਲਾਉਂਦੇ ਆ ਜਿਨ੍ਹਾਂ ਤੁਹਾਨੂੰ ਕਿਹਾ ਸੀ। ਆਹ ਡਰਾਈਵਰ ਸਾਹਿਬ ਸਾਡੇ ਇੱਕ ਅਫਜ਼ਲ ਤੇ ਦੂਜਾ ਬੰਦਾ ਹੈਗਾ ਜੇ ਹਰਮਨ ਸੇਠ, ਤੇ ਆਹ ਨਾਲ ਕੈਮਰਾਮੈਨ ਅਭੀ। ਤੇ ਗੱਡੀ ਦੂਜੀ ਤੇ ਭਾਜੀ ਲੈ ਗਏ ਆ, ਹੁਣ ਅਸੀਂ ਇਹ ਗੱਡੀ ਲੈ ਕੇ ਤੇ ਚੱਲੇ ਆ, ਬਾਕੀ ਤੁਹਾਨੂੰ ਦੱਸਦੇ ਆ ਅੱਗੇ। ਹਾਂ ਵੀ ਗੱਡ ਦਾ ਤੰਬੂ
ਹਾਂਜੀ ਭਾਈ, ਕੱਢਤਾ।
ਹਾਂਜੀ ਹਾਂਜੀ ਹਾਂਜੀ।
ਗੱਡਿਆ ਗਿਆ ਅਫਜ਼ਲ,
ਹਾਂਜੀ, ਕਿਹੜੇ ਗਿਆ ਜੀ, ਕਿਹੜੇ? ਓਕੇ ਹੋ ਗਿਆ।
ਹੋ ਗਿਆ ਫਾਈਨਲ। ਤੇ ਕੀ ਹੁਣ ਅੱਗੇ ਦਾ?
ਅੱਗੇ ਖਾਣਾ ਸ਼ਾਨਾ ਖੋਲਾਂਗੇ, ਚੁੱਲ੍ਹਾ ਸ਼ੁੱਲ੍ਹਾ, ਚਾਹ ਸ਼ਾਹ ਦਾ ਪ੍ਰੋਗਰਾਮ ਬਣੇਗਾ।
ਇਹ ਹੁਣ ਜਾਵਾਂਗੇ ਬੀਚ ਤੇ।
ਇੱਕ ਵਾਰੀ ਹੁਣ ਦੇਖੀਏ ਨਾ ਕਿੱਦਾਂ
ਸਮੁੰਦਰ ਆ ਸਮੁੰਦਰ, ਪਰ ਸਵੇਰੇ ਦਿਖਣਾ, ਹੁਣ ਨਹੀਂ ਦਿਖਣਾ, ਥੋੜਾ ਬਹੁਤਾ ਦੇਖਦਾ ਉੱਦਾਂ। ਚਲੋ ਕੋਈ ਨਹੀਂ, ਰੱਖੋ ਬਾਕੀ।
ਇਹਦੇ ਵਿੱਚ ਦੇਖ ਲਈਏ ਇੱਕ ਵਾਰ ਕਿੱਦਾਂ ਇਹਨੂੰ ਫਿੱਟ ਕਰਨਾ ਹੈ।
ਪਹਿਲਾਂ ਪੇਪਰ ਦੇਖ
ਨਵੇਂ ਨਵੇਂ ਯੱਬ ਨੇ ਵੀਰ, ਕੈਂਪਿੰਗ ਕਰਨੀ ਸੌਖੀ ਆ।
ਲੈ।
ਇੱਥੋਂ ਇਦਾਂ ਫਿੱਟ ਹੋਣਾ, ਇਹਨੂੰ ਪਹਿਲਾਂ ਓਪਨ ਕਰਨਾ ਤੇ ਫਿਰ ਐਡ।
ਭਾਈ ਲੱਗੇ ਨੇ, ਇੱਕ ਭਾਈ ਗੱਡੀ 'ਚ ਸਮਾਨ ਲੈਣ ਗਏ ਨੇ।
ਯਾਰ ਇਹ YouTube ਤੋਂ ਦੇਖ ਲਈਏ ਮੇਰੇ ਹਿਸਾਬ ਨਾਲ।
ਇੱਧਰ ਸਾਡਾ ਖਾਣ ਪੀਣ ਦਾ ਸਮਾਨ।
ਆ ਵੀ ਆਪਰੇਟਿੰਗ ਦਾ ਸਟੋਰ।
ਆਹ ਨਿੱਪਲ ਖੁੱਲ ਗਈ ਇਹਦੀ,
ਇੱਧਰ ਤੁਸੀਂ ਵਿਊ ਚੈੱਕ ਕਰ ਸਕਦੇ ਨੇ।
ਬਸ ਠੀਕ ਆ, ਬਸ ਨਿਕਲ
ਨਿੱਪਲ ਖੁੱਲ ਕੇ ਇੱਥੇ ਫਿੱਟ ਕਰਨੀ।
ਮੋਰੀ ਚ ਪਾ ਦੇ।
ਬਾਕੀ ਫਸਟ ਟਾਈਮ ਸਾਡਾ, ਬਾਕੀ ਹੁਣ ਤੁਹਾਨੂੰ ਦੱਸਾਂਗੇ ਅੱਗੇ ਅੱਗੇ ਕੀ ਸਮਾਚਾਰ ਹੈ।
ਫਸਟ ਟਾਈਮ ਬਲੱਡ ਨਿਕਲੂਗਾ। ਲੈ ਵੀ ਅਫਜ਼ਲ ਭਾਜੀ ਵੀ ਤਿਆਰ ਨੇ, ਕੋਲਡ ਡਰਿੰਕ ਪੈਕ ਹੋ ਰਹੀ ਹੈ।
ਓਏ ਦਾਲ ਸੁੱਟੀ।
ਹੌਲੀ ਹੌਲੀ ਤਿਆਰੀ ਕਰ ਰਹੇ ਆ ਮੇਰਾ ਵੀਰ। ਇੱਥੇ ਫਸਟ ਡੇ ਅੱਜ, ਦੇਖਦੇ ਹਾਂ ਕੈਂਪਿੰਗ ਦਾ ਕੀ ਰਿਜ਼ਲਟ ਮਿਲਦਾ, ਫਿਰ ਅੱਗੇ ਤੋਂ ਆਪਾਂ ਬੈਸਟ ਪਲਾਨ ਕਰਿਆ ਕਰਾਂਗੇ। ਨੈਕਸਟ ਟਾਈਮ ਆਪਾਂ ਚਾਰਕੋਲ ਵਗੈਰਾ ਲਾਉਣਾ ਆ। ਇਸ ਟਾਈਮ ਤਾਂ ਆਪਾਂ ਲੋਕੇਸ਼ਨ ਫਾਈਨਲ ਕਰ ਰਹੇ ਆ ਵੀ ਕਿਸ ਲੋਕੇਸ਼ਨ ਦੇ ਉੱਤੇ ਆਇਆ ਕਰਨਾ ਹੈ। ਆਹ ਨਾਲ ਹੀ ਸਮੁੰਦਰ ਹੈ ਤੇ ਸਮੁੰਦਰ ਦੇ ਐਨ ਬਿਲਕੁਲ ਕੰਢੇ ਦੇ ਉੱਤੇ ਆਪਾਂ ਇਸ ਟਾਈਮ ਤੇ ਆਪਣਾ ਕੈਂਪ ਲਾ ਕੇ ਬੈਠੇ ਆ। ਆਹ ਸਾਡੇ ਮੇਨ ਭਾਜੀ ਨੇ ਜੁਗਰਾਜ, ਜਿਨ੍ਹਾਂ ਦੇ ਨਾਂ ਤੇ ਆਪਣਾ ਚੈਨਲ ਹੈ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਆਹ ਸਾਡਾ ਕੈਮਰਾਮੈਨ ਤੇ ਐਡੀਟਰ ਅਭੀ।
ਕੀ ਕੀ ਬਣਾਤਾ ਅੱਜ?
ਅੱਜ ਚੌਲ ਬਣਾਏ ਨੇ, ਦਾਲ ਬਣਾਤੀ ਹੈ ਨਾਲ ਤੇ ਉਹ ਚਿਕਨ ਹੈ।
ਆ ਸਬਜ਼ੀ ਕਾਹਦੀ ਆ?
ਆਹ ਸਬਜ਼ੀ ਖਾਧੀ
ਸਬਜ਼ੀ ਹੈ ਸ਼ਿਮਲਾ ਮਿਰਚ ਦੀ ਬਈ।
ਅੱਛਾ ਭਾਈ, ਜ਼ਿਆਦਾ ਹੀ ਕਾਹਲੀ ਲੱਗੀ ਤੈਨੂੰ।
ਯਾਰ, ਇਹ ਬੰਦੇ ਨੂੰ ਨਾ ਸਬਰ ਨਹੀਂ ਹੈਗਾ, ਠੀਕ ਆ।
ਯਾਰ ਬਈ ਇੱਥੇ ਤੁਰੇ ਫਿਰਦੇ ਰੋਟੀ ਕਰਕੇ ਯਾਰ।
ਜਦੋਂ ਤੈਨੂੰ ਪਤਾ ਅਸੀਂ ਬੰਦੇ ਤਿੰਨ ਚਾਰ ਬੰਦੇ ਬੈਠੇ ਆ, ਸਾਰੇ ਇਕੱਠੇ ਸ਼ੁਰੂ ਕਰਨਾ ਨਾ।
ਸਹੀ ਗੱਲ।
ਇਹਨੂੰ ਸਬਰ ਨਹੀਂ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਖਿਆਲ ਨਾਲ ਇਹ ਨਾ ਦੋ ਰੋਟੀਆਂ ਖਾ ਗਿਆ।
ਉਹਦਾ ਰਾਤ ਦੀ ਰੋਟੀ ਛੱਡੀ ਆ।
ਕਿਉਂ ਉਜਲ?
ਆਹ ਵੇਖੋ।
ਨਹੀਂ ਨਹੀਂ, ਹੈ ਤਾਂ ਮਾੜਾ ਜਿਹਾ ਆਸਰਾ ਯਾਰ।
ਜਿਵੇਂ ਜਿਹਾ ਸਰੀਰ ਹੈ, ਚਾਰ ਵੀ ਬੰਦਾ ਇਹਦਾ ਅੰਦਰ ਜਾ ਕੇ।
ਯਾਰ ਉਹੀ ਗੱਲਾਂ ਨਾ, ਹੁਣ ਸਬਰ ਵੀਡੀਓ ਬਣਦੀ ਨੂੰ ਫੇਰ ਨਹੀਂ ਸਬਰ। ਚਲੋ ਕੋਈ ਨਹੀਂ, ਖਾ, ਵੀਡੀਓ 'ਚ ਵੀ ਖਾ ਸਕਦਾ।
ਚਮਚ ਗਿਣ ਰਹੇ ਹਾਂ ਅਸੀਂ।
ਜਿੱਦਾਂ ਉਹ ਨਹੀਂ ਕਹਿੰਦਾ ਉਹ ਬੰਦੇ ਬੈਠੇ ਨੇ ਚਾਰ ਪੰਜ ਤੇ
ਮੈਂ ਟੇਸਟ ਕਰ ਰਿਹਾ ਯਾਰ ਕਿੱਦਾਂ ਦਾ ਬਣਿਆ। ਮੇਨ ਚੀਜ਼ ਆ ਮਿਹਨਤ ਕੀਤੀ ਆਪਾਂ,
ਚਾਰ,
ਚਲੋ
ਕਿਉਂਕਿ ਸਵਾਦ ਨਾਲ ਵੀ
ਗੱਲ ਸੁਣ
ਚਿਕਨ ਟੇਸਟ ਕਰੋ, ਇੱਕ ਚਿਕਨ ਠੀਕ ਨਹੀਂ।
ਨਹੀਂ। ਚਿਕਨ ਤੁਸੀਂ ਟੇਸਟ ਕਰਨਾ, ਮੈਂ ਚਿਕਨ ਖਾਣਾ ਨਹੀਂ।
ਐ ਅਫਜ਼ਲ, ਇਹਦੇ ਵਰਗੇ ਚਾਰ ਪੰਜ ਬੰਦੇ ਬੈਠੇ ਹੁੰਦੇ ਨੇ, ਉਹ ਕਹਿੰਦੇ ਵੀ ਉਹ ਖਾ ਜਾਂਦਾ, ਰੋਟੀ ਖਾ ਲੈਂਦੇ ਸਾਰੇ ਰਲ ਕੇ, ਤੇ ਨਾਲ ਇੱਕ ਪਤਾ ਕੀ ਕਹਿੰਦਾ ਸਿਆਣਾ, ਕਹਿੰਦਾ ਖਾ ਲਾ ਖਾ ਲਾ, ਮੈਂ ਕਿਹੜਾ ਗਿਣਨਾ, ਅੱਗੇ ਵੀ ਤੇ ਦੋ ਤਿੰਨ ਖਾ ਗਿਆ।
ਹਾਂਜੀ।
ਓਏ
ਤੇਰੇ ਵਰਗਾ ਗਿਣਦਾ ਹੋਣਾ ਵੀਰੇ ਜਿਹੜਾ। ਚਲੋ ਆਇਆ ਮੇਰਾ ਭਰਾ।
ਚੱਲ ਫੜ ਯਾਰ ਖਾ।
ਨਹੀਂ ਖਾ ਕੇ ਭਾਈ ਹੁਣੇ ਸਾਫ ਸਫਾਈ ਕਰਦੇ ਹੋਏ।
ਖਲਾਰਾ ਬੜਾ ਪਾਇਆ ਯਾਰ ਤੂੰ,
ਮੇਨ ਸਾਡੇ ਐਡਮਿਨ ਚੈਨਲ ਦੇ ਨੇ।
ਖਲਾਰਾ ਪਾਤਾ ਬੜਾ ਯਾਰ।
ਇੱਧਰ ਅਫਜ਼ਲ ਭਾਈ ਠੰਡਾ ਪੀਂਦੇ ਹੋਏ, ਉਹ ਭਾਈ ਸਮੁੰਦਰ ਦਾ ਮੀਂਹ ਮਾਰਦੇ ਹੋਏ।
ਬਹੁਤ ਵਧੀਆ ਵਿਊ ਆ ਰਿਹਾ ਯਾਰ ਇਸ ਟਾਈਮ ਤੇ।
ਜਿੱਦਾਂ
ਵਿਊ ਤੇ ਘੈਂਟ ਆ।
ਗਰਮੀ ਜੀ ਨਾਲ ਨਾ ਅਫਜ਼ਲ, ਆ ਜਿੱਦਾਂ ਉਹ ਆ ਨਾ ਆ ਪਲਾਸਟਿਕ ਜੀ ਟਾਈਪ ਕਵਰ, ਤੇ ਉਹ ਗਰਮੀ ਕਰਕੇ ਇਹਦੇ ਉੱਤੇ ਉਹ ਹੋ ਗਿਆ ਜਿੱਦਾਂ ਪਾਣੀ ਨਮੀ ਜੀ, ਜਿੱਦਾਂ ਪਾਣੀ ਗਿੱਲਾ ਗਿੱਲਾ ਜਿਹਾ ਹੋ ਗਿਆ।
ਨਵੀਂ।
ਆ ਸਾਡਾ ਵੀਰ ਜੁਗਰਾਜ ਆ, ਮੇਨ ਸਾਡਾ ਚੈਨਲ ਦਾ ਓਨਰ ਆ। ਸਾਡਾ ਅਭੀ ਵੀਰ ਹੈ। ਆਹ ਪੂਰੇ ਵਲੌਗ ਚੱਲ ਰਹੇ ਨੇ ਇਸ ਟਾਈਮ ਤੇ, ਪੂਰਾ 00 ਮੀਟਰ ਆਪਾਂ ਕਰ ਰਹੇ ਹਾਂ ਵਲੌਗਿੰਗ। ਮੈਂ ਤੁਹਾਡਾ ਆਪਣਾ ਹੋਸਟ ਹਰਮਨ, ਤੇ ਉਹ ਕੈਂਪ ਲੱਗਾ ਹੋਇਆ ਮੇਰਾ ਭਰਾ। ਉਹ ਸਾਡਾ ਵੀਰ ਅਫਜ਼ਲ ਹੈ, ਉਹ ਪਰਲੇ ਬੰਨੇ ਮੱਛੀ ਫੜਨ ਗਿਆ ਹੋਇਆ, ਕਹਿੰਦਾ ਮੱਛੀ ਫੜ ਕੇ ਲਿਆਉਣੀ ਆ। ਇਹ ਆਪੋ ਤਾਂ ਪਈ ਆ ਵੀਰਾ, ਮੁੰਡਾ ਸਟ੍ਰੀਕ ਬਹੁਤ ਪਾਉਂਦਾ। ਇੱਕ ਤਾਂ ਇਹਨੂੰ ਪਾਣੀ ਬਾਅਦ ਚ ਪਿਆਓ, ਪਹਿਲਾਂ ਸਟ੍ਰੀਕ ਪਾ ਦੇਣੀ ਇਹਨੇ।
ਅਫਜ਼ਲ ਕਿੱਥੇ ਗਿਆ?
ਆ ਸਮੁੰਦਰ ਦੇ ਕੰਢੇ ਤੇ ਆ ਵੀਰ, ਬੜੀ ਮੁਸ਼ਕਲ ਦੇ ਨਾਲ ਇਹਨੂੰ ਰੋਕਿਆ ਆ।
ਠੀਕ ਬਣੀ ਆ ਬਈ।
ਇਹ ਕਹਿੰਦਾ ਸੀ ਮੈਂ ਅੱਜ ਕੁਛ ਨਾ ਕੁਛ ਕਰਕੇ ਜਾਵਾਂਗਾ।
ਅਫਜ਼ਲ ਕਿੱਥੇ ਗਿਆ? ਅਫਜ਼ਲ ਹੈਂ
ਅਫਜ਼ਲ ਗਿਆ ਉਧਰ ਮੱਛੀ ਫੜਨ ਗਿਆ।
ਮੱਛੀ ਲੈਣ ਗਿਆ।
ਹਾਂ, ਛੱਡ ਦਿਓ ਛੱਡ ਦਿਓ, ਇਹਨਾਂ ਕੁਛ ਨਹੀਂ ਨਾਲ ਜਾਣਾ, ਇਹ ਚੀਜ਼ਾਂ ਇੱਥੇ ਰਹਿਣੀਆਂ। ਜੋ ਵੀ ਹੈ ਇੱਥੇ ਅੱਜ ਜਿਹੜੇ 10 ਮਿੰਟ ਹੈ ਮਜ਼ੇ ਕਰ ਲਓ।
ਕੰਮ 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 ਵੀ ਜ਼ਰੂਰੀ ਆ।